ਬਰੈਂਪਟਨ ਦੇ ਮਕਾਨ ਮਾਲਕਾਂ ਦੇ ਲਈ ਵੱਡੀ ਰਾਹਤ ਦਾ ਐਲਾਨ ਕਰਦਿਆਂ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਦੀ ਤਿੰਨ ਸੌ ਡਾਲਰ ਫੀਸ ਪੱਕੇ ਤੌਰ ਤੇ ਹਟਾਉਣ ਦਾ ਵਾਅਦਾ ਕੀਤਾ ਗਿਆ ਹੈ। ਹਾਲਾਂਕਿ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਦਾ ਘੇਰਾ ਸ਼ਹਿਰ ਦੇ ਹੋਰਨਾਂ ਵਾਰਡਾਂ ਤੱਕ ਵਧਾਇਆ ਜਾ ਰਿਹਾ ਹੈ, ਪਰ ਮੇਅਰ ਦਾ ਕਹਿਣਾ ਹੈ ਕਿ ਉਹ ਆਪਣੀਆਂ ਤਾਕਤਾਂ ਦੀ ਵਰਤੋਂ ਕਰਦਿਆਂ ਜਲਦ ਹੀ ਫੀਸ ਖਤਮ ਕਰਨ ਦਾ ਐਲਾਨ ਕਰਨਗੇ। ਆਰ ਆਰ ਐਲ ਪ੍ਰੋਗਰਾਮ ਮੁੱਢਲੇ ਤੌਰ ਤੇ ਮੌਜੂਦਾ ਵਰ੍ਹੇ ਦੀ ਇਕੱਤੀ ਦਸੰਬਰ ਤੱਕ ਹੀ ਲਾਗੂ ਰੱਖਿਆ ਜਾਣਾ ਸੀ, ਪਰ ਬਰੈਂਪਟਨ ਸਿਟੀ ਕੌਂਸਲ ਦੇ ਵੱਲੋਂ ਇਸ ਨੂੰ ਦੋ ਹਜ਼ਾਰ ਅਠਾਈ ਤੱਕ ਲਿਜਾਣ ਦਾ ਫੈਸਲਾ ਕੀਤਾ ਗਿਆ। ਬੀਤੇ ਮਾਰਚ ਮਹੀਨੇ ਦੇ ਵਿੱਚ ਕੌਂਸਲ ਨੇ ਤਿੰਨ ਸੌ ਡਾਲਰ ਦੀ ਫੀਸ ਮੁਆਫ ਕਰ ਦਿੱਤੀ, ਪਰ ਤਿੰਨ ਮਹੀਨੇ ਬਾਅਦ ਜੂਨ ਮਹੀਨੇ ਦੌਰਾਨ ਖਰਚਿਆਂ ਦਾ ਹਵਾਲਾ ਦਿੰਦਿਆਂ ਫੀਸ ਮੁੜ ਲਾਗੂ ਕਰਨ ਦਾ ਮਤਾ ਪਾਸ ਕੀਤਾ ਹੈ। ਹਾਲ ਹੀ ਦੇ ਵਿੱਚ ਸਿਟੀ ਕੌਂਸਲ ਨੂੰ ਸੌਂਪੀ ਗਈ ਰਿਪੋਰਟ ਦੇ ਵਿੱਚ ਵੀ ਫੀਸ ਬਹਾਲ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਉਲਟ ਮੇਅਰ ਪੈਟਰਿਕ ਬਰਾਊਨ ਬਿਲਕੁਲ ਨਹੀਂ ਚਾਹੁੰਦੇ ਕਿ ਫੀਸ ਬਹਾਲ ਰੱਖੀ ਜਾਵੇ ਅਤੇ ਉਹ ਓਨਟਾਰੀਓ ਦੇ ਮੇਅਰਸ ਨੂੰ ਮਿਲੀਆਂ ਖਾਸ ਤਾਕਤਾਂ ਦੀ ਵਰਤੋਂ ਕਰਦਿਆਂ ਫੀਸ ਮੁਆਫ ਕਰ ਸਕਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਆਰ ਆਰ ਐਲ ਪਾਇਲਟ ਪ੍ਰੋਗਰਾਮ ਲਾਗੂ ਹੋਣ ਵੇਲੇ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਲੈਂਡਲੋਰਡਸ ਦੇ ਇਸ ਦਾ ਵਿਰੋਧ ਕਰ ਰਹੇ ਨੇ ਅਤੇ ਬਰੈਂਪਟਨ ਹਾਊਸਿੰਗ ਪ੍ਰੋਵਾਈਡਰਸ ਐਸੋਸੀਏਸ਼ਨ ਦੀ ਅਗਵਾਈ ਹੇਠ ਕਈ ਰੋਸ ਵਿਖਾਵੇ ਹੋ ਚੁੱਕੇ ਨੇ। ਐਸੋਸੀਏਸ਼ਨ ਦੇ ਵੱਲੋਂ ਫੀਸ ਨੂੰ ਸਰਾਸਰ ਗੈਰ ਵਾਜਬ ਦੱਸਿਆ ਜਾ ਰਿਹਾ ਹੈ, ਜੋ ਲੈਂਡਲੋਰਡਸ ਉੱਤੇ ਬੋਝ ਪਾਉਂਦੀਆਂ ਨੇ। ਐਸੋਸੀਏਸ਼ਨ ਦੇ ਪ੍ਰਧਾਨ ਆਜ਼ਾਦ ਗੋਇਤ ਨੇ ਫੀਸ ਹਟਾਉਣ ਬਾਰੇ ਮੇਅਰ ਦੇ ਵਾਅਦੇ ਉੱਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ, ਪਰ ਨਾਲ ਹੀ ਕਿਹਾ ਹੈ ਕਿ ਆਰ ਆਰ ਐਲ ਦੀਆਂ ਕਈ ਹੋਰ ਚਿੰਤਾਵਾਂ ਵੀ ਮੌਜੂਦ ਨੇ। ਉਹਨਾਂ ਕਿਹਾ ਕਿ ਅਸੀਂ ਆਪਣੇ ਘਰਾਂ ਦੇ ਕਾਨੂੰਨੀ ਮਾਲਕ ਹਾਂ ਅਤੇ ਹਰ ਕਿਸਮ ਦੀ ਪੜਤਾਲ ਦੇ ਵਿੱਚ ਸਾਡੇ ਘਰ ਖੜ੍ਹੇ ਸਾਬਤ ਹੋਏ ਤਾਂ ਅਜਿਹੇ ਦੇ ਵਿੱਚ ਨਵੇਂ ਸਿਰੇ ਤੋਂ ਪੜਤਾਲ ਕਰਵਾਉਣ ਦੀ ਕੋਈ ਤੁਕ ਨਹੀਂ ਬਣਦੀ। ਆਜ਼ਾਦ ਗੋਇਤ ਨੇ ਸ਼ੰਕਾ ਜ਼ਾਹਰ ਕੀਤਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਬਰੈਂਪਟਨ ਦੇ ਮੇਅਰ ਦੀ ਚੋਣ ਹੋਣੀ ਹੈ ਅਤੇ ਸੰਭਾਵਤ ਤੌਰ ਉੱਤੇ ਇਸੇ ਕਰਕੇ ਲੋਕਾਂ ਨੂੰ ਪਤਿਆਉਣਾ ਚਾਹੁੰਦੇ ਨੇ। ਦੱਸ ਦਈਏ ਕਿ ਬਗੈਰ ਲਾਇਸੈਂਸ ਤੋਂ ਕਿਰਾਏਦਾਰ ਰੱਖਣ ਵਾਲਿਆਂ ਦੇ ਪਹਿਲੀ ਵਾਰ ਛੇ ਸੌ ਡਾਲਰ, ਦੂਜੀ ਵਾਰ ਨੌ ਸੌ ਡਾਲਰ ਅਤੇ ਤੀਜੀ ਵਾਰ ਬਾਰਾਂ ਸੌ ਡਾਲਰ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ। ਵੀਹ ਨਵੰਬਰ ਨੂੰ ਬਰੈਂਪਟਨ ਦੇ ਘਰ ਦੇ ਵਿੱਚ ਅੱਗ ਲੱਗਣ ਕਾਰਨ ਪੰਜ ਜੀਆਂ ਦੀ ਮੌਤ ਮਗਰੋਂ ਆਰ ਆਰ ਐਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਤੇ ਵੀ ਹੁਣ ਜ਼ੋਰ ਦਿੱਤਾ ਜਾ ਰਿਹਾ ਹੈ। ਬਰੈਂਪਟਨ ਦੇ ਮਕਾਨ ਮਾਲਕਾਂ ਦੇ ਲਈ ਵੱਡੀ ਰਾਹਤ ਦਾ ਐਲਾਨ ਕਰਦਿਆਂ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਦੀ ਤਿੰਨ ਸੌ ਡਾਲਰ ਫੀਸ ਪੱਕੇ ਤੌਰ ਤੇ ਹਟਾਉਣ ਦਾ ਵਾਅਦਾ ਕੀਤਾ ਗਿਆ ਹੈ। ਹਾਲਾਂਕਿ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਦਾ ਘੇਰਾ ਸ਼ਹਿਰ ਦੇ ਹੋਰਨਾਂ ਵਾਰਡਾਂ ਤੱਕ ਵਧਾਇਆ ਜਾ ਰਿਹਾ ਹੈ, ਪਰ ਮੇਅਰ ਦਾ ਕਹਿਣਾ ਹੈ ਕਿ ਉਹ ਆਪਣੀਆਂ ਤਾਕਤਾਂ ਦੀ ਵਰਤੋਂ ਕਰਦਿਆਂ ਜਲਦ ਹੀ ਫੀਸ ਖਤਮ ਕਰਨ ਦਾ ਐਲਾਨ ਕਰਨਗੇ। ਆਰ ਆਰ ਐਲ ਪ੍ਰੋਗਰਾਮ ਮੁੱਢਲੇ ਤੌਰ ਤੇ ਮੌਜੂਦਾ ਵਰ੍ਹੇ ਦੀ ਇਕੱਤੀ ਦਸੰਬਰ ਤੱਕ ਹੀ ਲਾਗੂ ਰੱਖਿਆ ਜਾਣਾ ਸੀ, ਪਰ ਬਰੈਂਪਟਨ ਸਿਟੀ ਕੌਂਸਲ ਦੇ ਵੱਲੋਂ ਇਸ ਨੂੰ ਦੋ ਹਜ਼ਾਰ ਅਠਾਈ ਤੱਕ ਲਿਜਾਣ ਦਾ ਫੈਸਲਾ ਕੀਤਾ ਗਿਆ। ਬੀਤੇ ਮਾਰਚ ਮਹੀਨੇ ਦੇ ਵਿੱਚ ਕੌਂਸਲ ਨੇ ਤਿੰਨ ਸੌ ਡਾਲਰ ਦੀ ਫੀਸ ਮੁਆਫ ਕਰ ਦਿੱਤੀ, ਪਰ ਤਿੰਨ ਮਹੀਨੇ ਬਾਅਦ ਜੂਨ ਮਹੀਨੇ ਦੌਰਾਨ ਖਰਚਿਆਂ ਦਾ ਹਵਾਲਾ ਦਿੰਦਿਆਂ ਫੀਸ ਮੁੜ ਲਾਗੂ ਕਰਨ ਦਾ ਮਤਾ ਪਾਸ ਕੀਤਾ ਹੈ।
ਹਾਲ ਹੀ ਦੇ ਵਿੱਚ ਸਿਟੀ ਕੌਂਸਲ ਨੂੰ ਸੌਂਪੀ ਗਈ ਰਿਪੋਰਟ ਦੇ ਵਿੱਚ ਵੀ ਫੀਸ ਬਹਾਲ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਉਲਟ ਮੇਅਰ ਪੈਟਰਿਕ ਬਰਾਊਨ ਬਿਲਕੁਲ ਨਹੀਂ ਚਾਹੁੰਦੇ ਕਿ ਫੀਸ ਬਹਾਲ ਰੱਖੀ ਜਾਵੇ ਅਤੇ ਉਹ ਓਨਟਾਰੀਓ ਦੇ ਮੇਅਰਸ ਨੂੰ ਮਿਲੀਆਂ ਖਾਸ ਤਾਕਤਾਂ ਦੀ ਵਰਤੋਂ ਕਰਦਿਆਂ ਫੀਸ ਮੁਆਫ ਕਰ ਸਕਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਆਰ ਆਰ ਐਲ ਪਾਇਲਟ ਪ੍ਰੋਗਰਾਮ ਲਾਗੂ ਹੋਣ ਵੇਲੇ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਲੈਂਡਲੋਰਡਸ ਦੇ ਇਸ ਦਾ ਵਿਰੋਧ ਕਰ ਰਹੇ ਨੇ ਅਤੇ ਬਰੈਂਪਟਨ ਹਾਊਸਿੰਗ ਪ੍ਰੋਵਾਈਡਰਸ ਐਸੋਸੀਏਸ਼ਨ ਦੀ ਅਗਵਾਈ ਹੇਠ ਕਈ ਰੋਸ ਵਿਖਾਵੇ ਹੋ ਚੁੱਕੇ ਨੇ। ਐਸੋਸੀਏਸ਼ਨ ਦੇ ਵੱਲੋਂ ਫੀਸ ਨੂੰ ਸਰਾਸਰ ਗੈਰ ਵਾਜਬ ਦੱਸਿਆ ਜਾ ਰਿਹਾ ਹੈ, ਜੋ ਲੈਂਡਲੋਰਡਸ ਉੱਤੇ ਬੋਝ ਪਾਉਂਦੀਆਂ ਨੇ। ਐਸੋਸੀਏਸ਼ਨ ਦੇ ਪ੍ਰਧਾਨ ਆਜ਼ਾਦ ਗੋਇਤ ਨੇ ਫੀਸ ਹਟਾਉਣ ਬਾਰੇ ਮੇਅਰ ਦੇ ਵਾਅਦੇ ਉੱਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ, ਪਰ ਨਾਲ ਹੀ ਕਿਹਾ ਹੈ ਕਿ ਆਰ ਆਰ ਐਲ ਦੀਆਂ ਕਈ ਹੋਰ ਚਿੰਤਾਵਾਂ ਵੀ ਮੌਜੂਦ ਨੇ। ਉਹਨਾਂ ਕਿਹਾ ਕਿ ਅਸੀਂ ਆਪਣੇ ਘਰਾਂ ਦੇ ਕਾਨੂੰਨੀ ਮਾਲਕ ਹਾਂ ਅਤੇ ਹਰ ਕਿਸਮ ਦੀ ਪੜਤਾਲ ਦੇ ਵਿੱਚ ਸਾਡੇ ਘਰ ਖੜੇ ਸਾਬਤ ਹੋਏ ਤਾਂ ਅਜਿਹੇ ਦੇ ਵਿੱਚ ਨਵੇਂ ਸਿਰੇ ਤੋਂ ਪੜਤਾਲ ਕਰਵਾਉਣ ਦੀ ਕੋਈ ਤੁਕ ਨਹੀਂ ਬਣਦੀ। ਆਜ਼ਾਦ ਗੋਇਤ ਨੇ ਸ਼ੰਕਾ ਜ਼ਾਹਰ ਕੀਤਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਬਰੈਂਪਟਨ ਦੇ ਮੇਅਰ ਦੀ ਚੋਣ ਹੋਣੀ ਹੈ ਅਤੇ ਸੰਭਾਵਤ ਤੌਰ ਉੱਤੇ ਇਸੇ ਕਰਕੇ ਲੋਕਾਂ ਨੂੰ ਪਤਿਆਉਣਾ ਚਾਹੁੰਦੇ ਨੇ। ਦੱਸ ਦਈਏ ਕਿ ਬਗੈਰ ਲਾਇਸੈਂਸ ਤੋਂ ਕਿਰਾਏਦਾਰ ਰੱਖਣ ਵਾਲਿਆਂ ਦੇ ਪਹਿਲੀ ਵਾਰ ਛੇ ਸੌ ਡਾਲਰ, ਦੂਜੀ ਵਾਰ ਨੌ ਸੌ ਡਾਲਰ ਅਤੇ ਤੀਜੀ ਵਾਰ ਬਾਰਾਂ ਸੌ ਡਾਲਰ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ। ਵੀਹ ਨਵੰਬਰ ਨੂੰ ਬਰੈਂਪਟਨ ਦੇ ਘਰ ਦੇ ਵਿੱਚ ਅੱਗ ਲੱਗਣ ਕਾਰਨ ਪੰਜ ਜੀਆਂ ਦੀ ਮੌਤ ਮਗਰੋਂ ਆਰ ਆਰ ਐਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਤੇ ਵੀ ਹੁਣ ਜ਼ੋਰ ਦਿੱਤਾ ਜਾ ਰਿਹਾ ਹੈ। ਬਰੈਂਪਟਨ ਦੇ ਮਕਾਨ ਮਾਲਕਾਂ ਦੇ ਲਈ ਵੱਡੀ ਰਾਹਤ ਦਾ ਐਲਾਨ ਕਰਦਿਆਂ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਦੀ ਤਿੰਨ ਸੌ ਡਾਲਰ ਫੀਸ ਪੱਕੇ ਤੌਰ ਤੇ ਹਟਾਉਣ ਦਾ ਵਾਅਦਾ ਕੀਤਾ ਗਿਆ ਹੈ। ਹਾਲਾਂਕਿ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਦਾ ਘੇਰਾ ਸ਼ਹਿਰ ਦੇ ਹੋਰਨਾਂ ਵਾਰਡਾਂ ਤੱਕ ਵਧਾਇਆ ਜਾ ਰਿਹਾ ਹੈ, ਪਰ ਮੇਅਰ ਦਾ ਕਹਿਣਾ ਹੈ ਕਿ ਉਹ ਆਪਣੀਆਂ ਤਾਕਤਾਂ ਦੀ ਵਰਤੋਂ ਕਰਦਿਆਂ ਜਲਦ ਹੀ ਫੀਸ ਖਤਮ ਕਰਨ ਦਾ ਐਲਾਨ ਕਰਨਗੇ। ਆਰ ਆਰ ਐਲ ਪ੍ਰੋਗਰਾਮ ਮੁੱਢਲੇ ਤੌਰ ਤੇ ਮੌਜੂਦਾ ਵਰ੍ਹੇ ਦੀ ਇਕੱਤੀ ਦਸੰਬਰ ਤੱਕ ਹੀ ਲਾਗੂ ਰੱਖਿਆ ਜਾਣਾ ਸੀ, ਪਰ ਬਰੈਂਪਟਨ ਸਿਟੀ ਕੌਂਸਲ ਦੇ ਵੱਲੋਂ ਇਸ ਨੂੰ ਦੋ ਹਜ਼ਾਰ ਅਠਾਈ ਤੱਕ ਲਿਜਾਣ ਦਾ ਫੈਸਲਾ ਕੀਤਾ ਗਿਆ। ਬੀਤੇ ਮਾਰਚ ਮਹੀਨੇ ਦੇ ਵਿੱਚ ਕੌਂਸਲ ਨੇ ਤਿੰਨ ਸੌ ਡਾਲਰ ਦੀ ਫੀਸ ਮੁਆਫ ਕਰ ਦਿੱਤੀ, ਪਰ ਤਿੰਨ ਮਹੀਨੇ ਬਾਅਦ ਜੂਨ ਮਹੀਨੇ ਦੌਰਾਨ ਖਰਚਿਆਂ ਦਾ ਹਵਾਲਾ ਦਿੰਦਿਆਂ ਫੀਸ ਮੁੜ ਲਾਗੂ ਕਰਨ ਦਾ ਮਤਾ ਪਾਸ ਕੀਤਾ ਹੈ। ਹਾਲ ਹੀ ਦੇ ਵਿੱਚ ਸਿਟੀ ਕੌਂਸਲ ਨੂੰ ਸੌਂਪੀ ਗਈ ਰਿਪੋਰਟ ਦੇ ਵਿੱਚ ਵੀ ਫੀਸ ਬਹਾਲ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਉਲਟ ਮੇਅਰ ਪੈਟਰਿਕ ਬਰਾਊਨ ਬਿਲਕੁਲ ਨਹੀਂ ਚਾਹੁੰਦੇ ਕਿ ਫੀਸ ਬਹਾਲ ਰੱਖੀ ਜਾਵੇ ਅਤੇ ਉਹ ਓਨਟਾਰੀਓ ਦੇ ਮੇਅਰਸ ਨੂੰ ਮਿਲੀਆਂ ਖਾਸ ਤਾਕਤਾਂ ਦੀ ਵਰਤੋਂ ਕਰਦਿਆਂ ਫੀਸ ਮੁਆਫ ਕਰ ਸਕਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਆਰ ਆਰ ਐਲ ਪਾਇਲਟ ਪ੍ਰੋਗਰਾਮ ਲਾਗੂ ਹੋਣ ਵੇਲੇ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਲੈਂਡਲੋਰਡਸ ਦੇ ਇਸ ਦਾ ਵਿਰੋਧ ਕਰ ਰਹੇ ਨੇ ਅਤੇ ਬਰੈਂਪਟਨ ਹਾਊਸਿੰਗ ਪ੍ਰੋਵਾਈਡਰਸ ਐਸੋਸੀਏਸ਼ਨ ਦੀ ਅਗਵਾਈ ਹੇਠ ਕਈ ਰੋਸ ਵਿਖਾਵੇ ਹੋ ਚੁੱਕੇ ਨੇ। ਐਸੋਸੀਏਸ਼ਨ ਦੇ ਵੱਲੋਂ ਫੀਸ ਨੂੰ ਸਰਾਸਰ ਗੈਰ ਵਾਜਬ ਦੱਸਿਆ ਜਾ ਰਿਹਾ ਹੈ, ਜੋ ਲੈਂਡਲੋਰਡਸ ਉੱਤੇ ਬੋਝ ਪਾਉਂਦੀਆਂ ਨੇ। ਐਸੋਸੀਏਸ਼ਨ ਦੇ ਪ੍ਰਧਾਨ ਆਜ਼ਾਦ ਗੋਇਤ ਨੇ ਫੀਸ ਹਟਾਉਣ ਬਾਰੇ ਮੇਅਰ ਦੇ ਵਾਅਦੇ ਉੱਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ, ਪਰ ਨਾਲ ਹੀ ਕਿਹਾ ਹੈ ਕਿ ਆਰ ਆਰ ਐਲ ਦੀਆਂ ਕਈ ਹੋਰ ਚਿੰਤਾਵਾਂ ਵੀ ਮੌਜੂਦ ਨੇ। ਉਹਨਾਂ ਕਿਹਾ ਕਿ ਅਸੀਂ ਆਪਣੇ ਘਰਾਂ ਦੇ ਕਾਨੂੰਨੀ ਮਾਲਕ ਹਾਂ ਅਤੇ ਹਰ ਕਿਸਮ ਦੀ ਪੜਤਾਲ ਦੇ ਵਿੱਚ ਸਾਡੇ ਘਰ ਖੜੇ ਸਾਬਤ ਹੋਏ ਤਾਂ ਅਜਿਹੇ ਦੇ ਵਿੱਚ ਨਵੇਂ ਸਿਰੇ ਤੋਂ ਪੜਤਾਲ ਕਰਵਾਉਣ ਦੀ ਕੋਈ ਤੁਕ ਨਹੀਂ ਬਣਦੀ। ਆਜ਼ਾਦ ਗੋਇਤ ਨੇ ਸ਼ੰਕਾ ਜ਼ਾਹਰ ਕੀਤਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਬਰੈਂਪਟਨ ਦੇ ਮੇਅਰ ਦੀ ਚੋਣ ਹੋਣੀ ਹੈ ਅਤੇ ਸੰਭਾਵਤ ਤੌਰ ਉੱਤੇ ਇਸੇ ਕਰਕੇ ਲੋਕਾਂ ਨੂੰ ਪਤਿਆਉਣਾ ਚਾਹੁੰਦੇ ਨੇ। ਦੱਸ ਦਈਏ ਕਿ ਬਗੈਰ ਲਾਇਸੈਂਸ ਤੋਂ ਕਿਰਾਏਦਾਰ ਰੱਖਣ ਵਾਲਿਆਂ ਦੇ ਪਹਿਲੀ ਵਾਰ ਛੇ ਸੌ ਡਾਲਰ, ਦੂਜੀ ਵਾਰ ਨੌ ਸੌ ਡਾਲਰ ਅਤੇ ਤੀਜੀ ਵਾਰ ਬਾਰਾਂ ਸੌ ਡਾਲਰ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ। ਵੀਹ ਨਵੰਬਰ ਨੂੰ ਬਰੈਂਪਟਨ ਦੇ ਘਰ ਦੇ ਵਿੱਚ ਅੱਗ ਲੱਗਣ ਕਾਰਨ ਪੰਜ ਜੀਆਂ ਦੀ ਮੌਤ ਮਗਰੋਂ ਆਰ ਆਰ ਐਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਤੇ ਵੀ ਹੁਣ ਜ਼ੋਰ ਦਿੱਤਾ ਜਾ ਰਿਹਾ ਹੈ। ਬਰੈਂਪਟਨ ਦੇ ਮਕਾਨ ਮਾਲਕਾਂ ਦੇ ਲਈ ਵੱਡੀ ਰਾਹਤ ਦਾ ਐਲਾਨ ਕਰਦਿਆਂ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਦੀ ਤਿੰਨ ਸੌ ਡਾਲਰ ਫੀਸ ਪੱਕੇ ਤੌਰ ਤੇ ਹਟਾਉਣ ਦਾ ਵਾਅਦਾ ਕੀਤਾ ਗਿਆ ਹੈ। ਹਾਲਾਂਕਿ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਦਾ ਘੇਰਾ ਸ਼ਹਿਰ ਦੇ ਹੋਰਨਾਂ ਵਾਰਡਾਂ ਤੱਕ ਵਧਾਇਆ ਜਾ ਰਿਹਾ ਹੈ, ਪਰ ਮੇਅਰ ਦਾ ਕਹਿਣਾ ਹੈ ਕਿ ਉਹ ਆਪਣੀਆਂ ਤਾਕਤਾਂ ਦੀ ਵਰਤੋਂ ਕਰਦਿਆਂ ਜਲਦ ਹੀ ਫੀਸ ਖਤਮ ਕਰਨ ਦਾ ਐਲਾਨ ਕਰਨਗੇ। ਆਰ ਆਰ ਐਲ ਪ੍ਰੋਗਰਾਮ ਮੁੱਢਲੇ ਤੌਰ ਤੇ ਮੌਜੂਦਾ ਵਰ੍ਹੇ ਦੀ ਇਕੱਤੀ ਦਸੰਬਰ ਤੱਕ ਹੀ ਲਾਗੂ ਰੱਖਿਆ ਜਾਣਾ ਸੀ, ਪਰ ਬਰੈਂਪਟਨ ਸਿਟੀ ਕੌਂਸਲ ਦੇ ਵੱਲੋਂ ਇਸ ਨੂੰ ਦੋ ਹਜ਼ਾਰ ਅਠਾਈ ਤੱਕ ਲਿਜਾਣ ਦਾ ਫੈਸਲਾ ਕੀਤਾ ਗਿਆ। ਬੀਤੇ ਮਾਰਚ ਮਹੀਨੇ ਦੇ ਵਿੱਚ ਕੌਂਸਲ ਨੇ ਤਿੰਨ ਸੌ ਡਾਲਰ ਦੀ ਫੀਸ ਮੁਆਫ ਕਰ ਦਿੱਤੀ, ਪਰ ਤਿੰਨ ਮਹੀਨੇ ਬਾਅਦ ਜੂਨ ਮਹੀਨੇ ਦੌਰਾਨ ਖਰਚਿਆਂ ਦਾ ਹਵਾਲਾ ਦਿੰਦਿਆਂ ਫੀਸ ਮੁੜ ਲਾਗੂ ਕਰਨ ਦਾ ਮਤਾ ਪਾਸ ਕੀਤਾ ਹੈ। ਹਾਲ ਹੀ ਦੇ ਵਿੱਚ ਸਿਟੀ ਕੌਂਸਲ ਨੂੰ ਸੌਂਪੀ ਗਈ ਰਿਪੋਰਟ ਦੇ ਵਿੱਚ ਵੀ ਫੀਸ ਬਹਾਲ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਉਲਟ ਮੇਅਰ ਪੈਟਰਿਕ ਬਰਾਊਨ ਬਿਲਕੁਲ ਨਹੀਂ ਚਾਹੁੰਦੇ ਕਿ ਫੀਸ ਬਹਾਲ ਰੱਖੀ ਜਾਵੇ ਅਤੇ ਉਹ ਓਨਟਾਰੀਓ ਦੇ ਮੇਅਰਸ ਨੂੰ ਮਿਲੀਆਂ ਖਾਸ ਤਾਕਤਾਂ ਦੀ ਵਰਤੋਂ ਕਰਦਿਆਂ ਫੀਸ ਮੁਆਫ ਕਰ ਸਕਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਆਰ ਆਰ ਐਲ ਪਾਇਲਟ ਪ੍ਰੋਗਰਾਮ ਲਾਗੂ ਹੋਣ ਵੇਲੇ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਲੈਂਡਲੋਰਡਸ ਦੇ ਇਸ ਦਾ ਵਿਰੋਧ ਕਰ ਰਹੇ ਨੇ ਅਤੇ ਬਰੈਂਪਟਨ ਹਾਊਸਿੰਗ ਪ੍ਰੋਵਾਈਡਰਸ ਐਸੋਸੀਏਸ਼ਨ ਦੀ ਅਗਵਾਈ ਹੇਠ ਕਈ ਰੋਸ ਵਿਖਾਵੇ ਹੋ ਚੁੱਕੇ ਨੇ। ਐਸੋਸੀਏਸ਼ਨ ਦੇ ਵੱਲੋਂ ਫੀਸ ਨੂੰ ਸਰਾਸਰ ਗੈਰ ਵਾਜਬ ਦੱਸਿਆ ਜਾ ਰਿਹਾ ਹੈ, ਜੋ ਲੈਂਡਲੋਰਡਸ ਉੱਤੇ ਬੋਝ ਪਾਉਂਦੀਆਂ ਨੇ। ਐਸੋਸੀਏਸ਼ਨ ਦੇ ਪ੍ਰਧਾਨ ਆਜ਼ਾਦ ਗੋਇਤ ਨੇ ਫੀਸ ਹਟਾਉਣ ਬਾਰੇ ਮੇਅਰ ਦੇ ਵਾਅਦੇ ਉੱਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ, ਪਰ ਨਾਲ ਹੀ ਕਿਹਾ ਹੈ ਕਿ ਆਰ ਆਰ ਐਲ ਦੀਆਂ ਕਈ ਹੋਰ ਚਿੰਤਾਵਾਂ ਵੀ ਮੌਜੂਦ ਨੇ। ਉਹਨਾਂ ਕਿਹਾ ਕਿ ਅਸੀਂ ਆਪਣੇ ਘਰਾਂ ਦੇ ਕਾਨੂੰਨੀ ਮਾਲਕ ਹਾਂ ਅਤੇ ਹਰ ਕਿਸਮ ਦੀ ਪੜਤਾਲ ਦੇ ਵਿੱਚ ਸਾਡੇ ਘਰ ਖੜ੍ਹੇ ਸਾਬਤ ਹੋਏ ਤਾਂ ਅਜਿਹੇ ਦੇ ਵਿੱਚ ਨਵੇਂ ਸਿਰੇ ਤੋਂ ਪੜਤਾਲ ਕਰਵਾਉਣ ਦੀ ਕੋਈ ਤੁਕ ਨਹੀਂ ਬਣਦੀ। ਆਜ਼ਾਦ ਗੋਇਤ ਨੇ ਸ਼ੰਕਾ ਜ਼ਾਹਰ ਕੀਤਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਬਰੈਂਪਟਨ ਦੇ ਮੇਅਰ ਦੀ ਚੋਣ ਹੋਣੀ ਹੈ ਅਤੇ ਸੰਭਾਵਤ ਤੌਰ ਉੱਤੇ ਇਸੇ ਕਰਕੇ ਲੋਕਾਂ ਨੂੰ ਪਤਿਆਉਣਾ ਚਾਹੁੰਦੇ ਨੇ। ਦੱਸ ਦਈਏ ਕਿ ਬਗੈਰ ਲਾਇਸੈਂਸ ਤੋਂ ਕਿਰਾਏਦਾਰ ਰੱਖਣ ਵਾਲਿਆਂ ਦੇ ਪਹਿਲੀ ਵਾਰ ਛੇ ਸੌ ਡਾਲਰ, ਦੂਜੀ ਵਾਰ ਨੌ ਸੌ ਡਾਲਰ ਅਤੇ ਤੀਜੀ ਵਾਰ ਬਾਰਾਂ ਸੌ ਡਾਲਰ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ। ਵੀਹ ਨਵੰਬਰ ਨੂੰ ਬਰੈਂਪਟਨ ਦੇ ਘਰ ਦੇ ਵਿੱਚ ਅੱਗ ਲੱਗਣ ਕਾਰਨ ਪੰਜ ਜੀਆਂ ਦੀ ਮੌਤ ਮਗਰੋਂ ਆਰ ਆਰ ਐਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਤੇ ਵੀ ਹੁਣ ਜ਼ੋਰ ਦਿੱਤਾ ਜਾ ਰਿਹਾ ਹੈ।